ਤੇ ਉਦੋਂ ਜਿਹੜਾ ਸੰਪੂਰਨਤਾ ਦਿਵਸ ਮਨਾਇਆ ਗਿਆ। ਇੱਕ ਹੁੰਦਾ ਗੁਰਗੱਦੀ ਦਿਵਸ। ਇਹ ਸਤਾਰਾਂ ਸੌ ਅੱਠ ਵਿੱਚ ਨਾਂਦੇੜ ਦੀ ਮਹਾਰਾਸ਼ਟਰ ਦੀ ਧਰਤੀ ਤੇ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪੰਜ ਪੈਸੇ ਨਾਰੀਅਲ ਰੱਖ ਕਰਕੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕਰਕੇ ਕਿਹਾ, ਭਾਈ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਭਾਈ ਗੁਰੂ ਕੇ ਸਿੱਖਾਂ ਨੇ ਅੱਜ ਤੋਂ ਗੁਰੂ ਗੁਰੂ ਗ੍ਰੰਥ ਨੂੰ ਮੰਨਣਾ ਹੈ। ਇਹੀ ਪੰਥ ਤੇ ਗ੍ਰੰਥ ਦੋ ਪਹਿਲੂ ਮਹਾਰਾਜ ਨੇ ਦਿੱਤੇ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਭਾਈ ਮੇਰਾ ਸਿੱਖ ਮੜੀਆਂ ਮਜਾਰੀਆਂ ਦਾ ਪੁਜਾਰੀ ਨਹੀਂ ਹੋਏਗਾ, ਮੇਰਾ ਸਿੱਖ ਭਾਈ ਕੇਸਾਂ ਧਾਰੀ ਹੋਵੇਗਾ, ਮੇਰਾ ਸਿੱਖ ਭਾਈ ਅੰਮ੍ਰਿਤ ਛਕ ਕੇ ਗੁਰੂ ਕੀ ਬਾਣੀ ਪੜ੍ਹਨ ਵਾਲਾ ਗੁਰੂ ਦੇ ਆਸੇ ਤੇ ਜੀਵਨ ਬਤੀਤ ਕਰੇਗਾ। ਸੋ ਭਾਈ ਅੱਜ ਲੋੜ ਹੈ ਆਪ ਵੀ ਗੁਰੂ ਕੀ ਬਾਣੀ ਪੜ੍ਹੋ, ਨਹੀਂ ਤਾਂ ਤੁਸੀਂ ਦੇਖੋਗੇ ਭਾਈ ਬੱਚਿਆਂ ਦਾ ਬੁਰਾ ਹਾਲ ਹੈ। ਪੰਜਾਬ ਦੇ ਧਰਤੀ ਵੈਸੇ ਵਰਲਡ ਅੰਦਰ ਹਰ ਥਾਂ ਤੇ ਵੈਸੇ ਪੰਜਾਬ ਨੂੰ ਬਦਨਾਮ ਕੀਤਾ ਗਿਆ। ਕੈਨੇਡਾ, ਅਮਰੀਕਾ ਜਿੱਥੇ ਵੀ ਤੁਸੀਂ ਜਾਓ ਨਸ਼ਿਆਂ ਦੀ ਬਹੁਤ ਭਰਮਾਰ ਹੈ। ਦਿੱਲੀ ਏਰੀਏ ਵਿੱਚ ਜਾਓ ਤੁਸੀਂ, ਉੱਥੇ ਕੁਝ ਏਰੀਏ ਐਸੇ ਨੇ ਬੜੇ ਗੰਧਲੇ ਏਰੀਏ ਜਿੱਥੇ ਨਸ਼ਾ ਆਮ ਸਰੇਆਮ ਵਿਕਦਾ ਭਾਈ, ਤੇ ਨਸ਼ਿਆਂ ਦੀ ਭਰਮਾਰ ਦੇ ਹੇਠਾਂ ਸਾਰੀ ਧਰਤੀ ਆ ਚੁੱਕੀ। ਇਸ ਲਈ ਕੇਵਲ ਤੇ ਕੇਵਲ ਗੁਰਬਾਣੀ ਸਾਨੂੰ ਸੇਧ ਦਿੰਦੀ ਹੈ। ਇਸ ਲਈ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਤ ਮੀਤੈ ਜਿਤ ਪੀਤੈ ਮਤ ਬਰਲ ਹੋਏ। ਮਹਾਰਾਜ ਕਹਿੰਦੇ ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੀ ਖਸਮੋ ਧੱਕੈ ਖਾਏ। ਮਹਾਰਾਜ ਨੇ ਗੁਰਬਾਣੀ ਵਿੱਚ ਜ਼ਿਕਰ ਕੀਤਾ, ਭਾਈ ਨਸ਼ਾ ਨਹੀਂ ਕਰਨਾ ਸਿੱਖ ਨੇ ਕੋਈ, ਸਿੱਖ ਨੇ ਕੋਈ ਮਾਸ ਦਾ ਸੇਵਨ ਨਹੀਂ ਕਰਨਾ, ਸਿੱਖ ਨੇ ਧੀ ਭੈਣ ਦੀ ਇੱਜ਼ਤ ਰੱਖਣੀ ਹੈ, ਸਿੱਖ ਦੇ ਭਾਈ ਗੁਰੂ ਭੈਣ ਦੀ ਮਹਾਰਾਜ ਕਹਿੰਦੇ ਇੱਜ਼ਤ ਰੱਖਣੀ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਪਹਿਲੂ ਤਿਆਰ ਕੀਤੇ। ਸੋ ਅੱਜ ਸਾਰੇ ਏਕਤਾ ਵਿੱਚ ਆਈਏ, ਸਾਰੇ ਇੱਕੋ ਸਰੂਪ ਦੀ ਮਨੌਤ ਕਰੀਏ। ਜੁਗੋ ਜੁਗ ਅਟਲ ਧੰਨ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਪਾਵਨ ਪ੍ਰਕਾਸ਼ ਦਿਹਾੜੇ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਮੁੱਚੀ ਮੈਨੇਜਮੈਂਟ ਵੱਲੋਂ ਔਰ ਸੁਖਮਨੀ ਸੇਵਾ ਸੁਸਾਇਟੀ ਬੀਬੀਆਂ ਵੱਲੋਂ, ਸਮੁੱਚੇ ਜਥੇ ਵੱਲੋਂ ਆਪ ਸਮੁੱਚੀ ਸੰਗਤ ਨੂੰ ਲੱਖ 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 ਵਧਾਈ ਹੋਵੇ। ਸਾਰਿਆਂ ਨੂੰ ਜੀ ਆਇਆਂ, ਚਾਹ ਪਾਣੀ ਤਿਆਰ ਹੈ ਭਾਈ ਸਾਰੇ।